ਹਰਜਿੰਦਰ ਸਿੰਘ। ਕਾਰਨ ਵੀਰ ਜੀ ਇਹ ਆ, ਤਕਰੀਬਨ ਪੰਦਰਾਂ ਦਾ ਸੜਕ ਪੱਟੀ ਇਹਨਾਂ ਨੇ, ਦੋ ਦੋ ਫੁੱਟ ਥੱਲੜਾ ਪੱਥਰ ਵੀ ਕੱਢ ਲਿਆ, ਉਹ ਨਹਿਰ ਬਣ ਗਈ। ਡੇਲੀ ਹਾਦਸੇ ਹੁੰਦੇ ਇੱਥੇ, ਇੰਨੀਆਂ ਸੱਟਾਂ ਵੱਜਦੀਆਂ ਇੱਥੇ ਨਾ ਲੋਕਾਂ ਦੇ ਬਹੁਤ ਜ਼ਿਆਦਾ। ਇੱਥੇ ਟਰਾਲੇ ਪਲਟਦੇ ਆ, ਹਰ ਰੋਜ਼ ਇੱਕ ਦੋ ਟਰਾਲੇ ਪਲਟਦੇ ਜੀ, ਹਰ ਰੋਜ਼ ਤਿੰਨ ਚਾਰ ਕਾਰਾਂ ਭੰਨੀ ਦੀਆਂ। ਕਈ ਕੱਲ ਇੱਕ ਲੇਡੀ ਸੀ ਵਿਚਾਰੀ, ਉਹ ਰਕਸ਼ੇ ਤੋਂ ਡਿੱਗ ਪਈ ਥੱਲੇ, ਪੇਸ਼ੈਂਟ ਸੀ, ਉਹਦੇ ਬਾਥਰੂਮ ਵਾਲੀ ਪਾਈਪ ਲੱਗੀ ਸੀ। ਇੱਥੇ ਰੁਪਾਣੇ ਦਾ ਇੰਨਾ ਬੁਰਾ ਹਾਲ ਹੈ, ਰੁਪਾਣਾ ਅੱਧ ਵਿਚਾਲੋਂ ਵੰਡਿਆ ਹੋਇਆ ਦੋ ਭਾਗਾਂ 'ਚ ਹੈ। ਜਿੰਨੀਆਂ ਗਲੀਆਂ ਸੀ ਰੁਪਾਣੇ ਦੀਆਂ ਸਾਰੀਆਂ ਨੇ ਉਹ ਜਾਮ ਕਰ ਰੱਖੀਆਂ। ਇੱਥੇ ਇਹਨਾਂ ਨੂੰ ਪੰਦਰਾਂ ਦਿਨਾਂ ਤੋਂ ਮਿੰਨਤਾਂ ਕਰ ਰਹੇ ਆ ਵੀ ਬਾਈ ਜੀ ਕਿਰਾਂ ਕੱਲਾ ਪੱਥਰ ਪਾ ਦਿਓ, ਰੋਡ ਬਣਦੀ ਹੈ ਚਾਹੇ ਦੋ ਮਹੀਨਿਆਂ ਨੂੰ ਬਣ ਜੇ, ਕੱਲਾ ਪੱਥਰ ਪਾ ਦਿਓ, ਨਾਲੇ ਤਾਂ ਲੋਕ ਜਿਹੜੇ ਪਰੇ ਜਿਹੜੀ ਯਾਤਰੀ ਆਉਂਦੇ ਆ ਉਹਨਾਂ ਦੇ ਸੱਟਾਂ ਨਾ ਵੱਜਣ, ਨਾਲੇ ਪਿੰਡ ਵਾਲੇ ਪਰੇਸ਼ਾਨ ਨਾ ਹੋਣ ਸਾਡੀ। ਹਾਂਜੀ, ਬਾਈ ਜੀ ਪੰਦਰਾਂ ਦਿਨ ਤੱਕ ਕੱਲਾ ਸਾਡੇ ਪਿੰਡ ਪੱਟੇ ਨੂੰ ਹੋ ਗਏ, ਵੈਸੇ ਕੰਮ ਚੱਲਦੇ ਦਾ ਬਹੁਤ ਟਾਈਮ ਹੋ ਗਿਆ।
ਗਲੀਆਂ ਦੇ ਮੋੜ ਚਲਾਏ ਜਾਣ।
ਗੱਲਬਾਤ ਬਾਈ ਜੀ ਇਹਨਾਂ ਦੇ ਮੁੰਸ਼ੀ ਸਾਹਿਬ ਨੇ ਖੜੇ ਆ, ਇਹਨੂੰ ਪੁੱਛੋ, ਪੰਦਰਾਂ ਦਿਨ ਨਾਲ ਗੱਲ ਹੁੰਦੀ ਆ। ਇਹਨਾਂ ਦੇ ਨਰੂਲਾ ਸਾਹਿਬ ਹੈ ਜਿਹੜੇ ਪ੍ਰੋਜੈਕਟ ਮੈਨੇਜਰ ਆ, ਉਹਨਾਂ ਨਾਲ ਗੱਲ ਹੁੰਦੀ, ਉਹਨੂੰ WhatsApp ਤੇ ਮੈਂ ਭੇਜਤਾ ਸਾਰਾ ਕੁਝ ਕਿ ਬਾਈ ਜੀ ਆਹ ਦੇਖੋ ਇਦਾਂ ਸਾਧਨ ਪਲਟੀ ਜਾਂਦੇ ਆ। ਇਹਨਾਂ ਦਾ ਜੇਈ ਆ ਪਵਨ ਕੁਮਾਰ, ਉਹਦੇ ਨਾਲ ਗੱਲ ਹੋਈ ਆ। ਅੱਜ ਸਵੇਰੇ 'ਚ ਐਮਐਲਏ ਮੈਡਮ ਲੰਘੇ ਆ ਬਲਜੀਤ ਕੌਰ, ਉਹਨਾਂ ਨੂੰ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਪਰ ਨਹੀਂ, ਉਦੋਂ ਉਹ ਚਲੇ ਗਏ। ਬਾਅਦ ਚ ਅਸੀਂ ਉਹਨੂੰ ਫੋਨ ਤੇ ਗੱਲ ਕੀਤਾ ਸੀ, ਉਹਨੂੰ ਫੋਨ ਤੇ ਗੱਲ ਕੀਤੀ ਵੀ ਆਹ ਦੇਖੋ ਜੀ ਸਾਡਾ ਇਹ ਹਾਲ ਆ। ਕਹਿੰਦੇ ਜੀ ਗੱਲ ਕਰਦੇ ਆ, ਕਰਨਾ ਕੋਣਾ ਬਾਈ ਜੀ ਨੇ ਕੁਝ ਨਹੀਂ ਆ ਕਿਸੇ ਨੇ ਵੀ। ਅਸੀਂ ਅਖੀਰ ਨੂੰ ਮਜਬੂਰ ਹੋ ਕੇ ਧਰਨਾ ਲਾਇਆ। ਸਾਰੇ ਬੰਦੇ ਕੰਮ ਵਾਲੇ ਆ, ਸਾਰੇ ਬੰਦੇ ਦੁਕਾਨਦਾਰ ਆ, ਕੋਈ ਵੀ ਇਹਨਾਂ ਦੇ ਵਿੱਚੋਂ ਵਿਹਲਾ ਨਹੀਂਗਾ। ਹਾਂਜੀ,
ਮਾੜਾ ਆਟੇ ਦਾ ਹੀ ਵੇਖ ਲਿਓ ਹਾਲ।
ਇਹ ਨਹੀਂ ਦੱਸਿਆ ਵੀ ਕਿੰਨੇ ਟਾਈਮ ਨੂੰ ਪੱਥਰ ਪਾ
ਨਹੀਂ ਜੀ, ਨਹੀਂ ਜੀ, ਨਹੀਂ, ਕੋਈ ਟਾਈਮ ਨਹੀਂ ਦੇ ਰਹੇ ਬਾਈ ਜੀ। ਅਸੀਂ ਪਰਸੋਂ ਗੱਲ ਚੁੱਕੀ ਸੀ ਇਹਨਾਂ ਕੋਲੇ, ਪਰਸੋਂ ਆ ਗਏ ਤਿੰਨ ਚਾਰ ਟਰਾਲੇ ਪਾ ਕੇ ਇੱਕੇ ਰਾਹ ਲੋਕਾਂ ਨੂੰ ਚੁੱਪ ਕਰਾਤਾ ਜੀ, ਬਾਅਦ ਚ ਫੇਰ ਉਹੀ ਬੁਰਾ ਹਾਲ ਹੈ। ਹਾਂਜੀ, ਜੇ ਤੁਸੀਂ ਮਾੜਾ ਮੇਨ ਰੋਡ ਤੇ ਜਾਓ, ਉੱਥੇ ਜਾ ਕੇ ਖੁਦ ਉੱਥੇ ਕੇ ਹਾਲਾਤ ਦੇਖੋ ਜੀ।
ਮੌਕਾ ਵੇਖੋ ਨਾ ਜਾ ਕੇ।
ਸਰ, ਕੀ ਮਾਮਲਾ ਸੀ ਜਿਹੜਾ ਅੱਜ ਇਹਨਾਂ ਵੱਲੋਂ ਧਰਨਾ ਲਾਇਆ ਗਿਆ ਪਿੰਡ ਵਾਸੀਆਂ ਦੇ ਵੱਲੋਂ ਜੀ?
ਇਹ ਧਰਨਾ ਲੱਗਿਆ ਗਿਆ ਜੀ ਮਲੋਟ ਮੁਕਤਸਰ ਰੋਡ ਦੇ ਉੱਤੇ। ਇਹਨਾਂ ਦੀ ਮੰਗ ਆ ਕਿ ਜਿਹੜੇ ਇੱਥੇ ਰੋਡ ਦੀ ਕੰਸਟਰਕਸ਼ਨ ਚੱਲ ਰਹੀ ਆ, ਉਹਦੇ ਦੌਰਾਨ ਇੱਥੇ ਪਾਣੀ ਖੜ ਜਾਂਦਾ ਬਾਰਿਸ਼ ਦਾ, ਤੇ ਉਹ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ, ਤਾਂ ਕਰਕੇ ਇਹਨਾਂ ਨੇ ਧਰਨਾ ਲਾਇਆ।
ਕੋਈ ਗੱਲਬਾਤ ਹੋਈ ਹੈ ਜੀ ਇਹਨਾਂ ਦੀ ਉਹਨਾਂ ਨਾਲ, ਮੈਂ ਸੜਕ ਮਹਿਕਮੇ ਨਾਲ?
ਹਾਂਜੀ, ਇਸ ਸੰਬੰਧੀ ਬੀ ਐਂਡ ਆਰ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਉਹਨਾਂ ਦੇ ਇੱਥੇ ਜਿਹੜੇ ਅਧਿਕਾਰੀ ਉਹ ਇੱਥੇ ਪਹੁੰਚ ਚੁੱਕੇ ਨੇ ਤੇ ਉਹ ਇਹਨਾਂ ਨਾਲ ਗੱਲਬਾਤ ਕਰ ਰਹੇ ਆ, ਤੇ ਜਿਹੜੇ ਇਹਨਾਂ ਨੂੰ ਕੋਈ ਰੈਮੇਡੀ ਰਿਲੀਫ ਕੋਈ ਮੌਕੇ ਤੇ ਜੋ ਦਿੱਤੀ ਜਾ ਸਕਦੀ ਉਹ ਪ੍ਰੋਵਾਈਡ ਕਰਵਾਈ ਜਾਵੇ।
ਸਹਿਮਤ ਹੁੰਦੇ ਜੀ?
ਹਾਂਜੀ ਹਾਂ, ਬਿਲਕੁਲ ਸਹਿਮਤ ਨੇ ਜੀ ਇਹ, ਤੇ ਹੋਪਫੁਲੀ ਇਹਨਾਂ ਦਾ ਜੋ ਮਸਲਾ ਉਹ ਅੱਜ ਹੀ ਹੱਲ ਹੋਵੇ।
ਨਾਮ ਔਰ ਤੁਹਾਡਾ ਕੀ?
ਮੇਰਾ ਨਾਮ ਮਨਿੰਦਰ ਸਿੰਘ, ਮੈਂ ਨੈਸ਼ਨਲ ਹਾਈਵੇ 'ਚ ਅਸਿਸਟੈਂਟ ਇੰਜੀਨੀਅਰ ਹਾਂ।
ਹਾਂਜੀ।
ਔਰ ਇੱਥੇ ਰੁਪਾਣਾ ਪਿੰਡ ਦੇ ਵਿੱਚ ਲੋਕਾਂ ਵੱਲੋਂ ਜੋ ਰੋਸ ਰੋਸ ਵਜੋਂ ਮਤਲਬ ਕਿ ਮੈਨੂੰ ਇੱਥੇ ਬੁਲਾਇਆ ਗਿਆ ਵੀ ਮੀਂਹ ਦਾ ਪਾਣੀ ਇਕੱਠਾ ਹੋਇਆ ਇੱਥੇ, ਤੇ ਉਹ ਮੀਂਹ ਦਾ ਪਾਣੀ ਦੇ ਵਿੱਚ ਅਸੀਂ ਮਤਲਬ ਮਲਬਾ ਪਾ ਕੇ ਰਸਤਾ ਚਲਾਉਣ ਵਾਸਤੇ ਕੰਮ ਸ਼ੁਰੂ ਕਰਾਤਾ, ਵਚਨਵਾਦਾ ਸ਼ੁਰੂ ਕਰਾਤਾ ਕੰਮ। ਇਹ ਸ਼ਾਮ ਤੱਕ ਮਤਲਬ ਕਿ ਸਾਡਾ ਉਮੀਦ ਹੈ ਵੀ ਸਾਡਾ ਰਸਤਾ ਇਹ ਚਾਲੂ ਹੋ ਜਾਊਗਾ।
ਠੀਕ ਹੈ। ਇਹ ਕਿ- ਅ, ਕਹਿੰਦੇ ਵਾਹਵਾ ਕਾਫੀ ਸਮਾਂ ਐਕਸੀਡੈਂਟ ਕਾਫੀ ਹੋਏ ਨੇ, ਹੁਣ ਉਹ ਪ੍ਰੈਸ਼ਰ ਪਾ ਦਿੱਤਾ ਜਾਊਗਾ, ਕਦੋਂ ਤੱਕ ਪਾ ਦਿੱਤਾ ਜਾਊਗਾ?
ਪ੍ਰੈਸ਼ਰ ਦੇ ਮੀਂਹ ਤੇ ਡਿਪੈਂਡ ਕਰਦਾ ਜੀ, ਜੇ ਬਾਰਿਸ਼ ਨਾ ਪਈ, ਕਿਉਂਕਿ ਲੁੱਕ ਗਰਮ ਹੁੰਦੀ ਹੈ, ਗਰਮ ਪਲਾਂਟ ਤੋਂ ਆਉਂਦੀ ਹੈ। ਜਦੋਂ ਇਹ ਸਾਡਾ ਮੌਸਮ ਸਾਫ਼ ਹੋ ਗਿਆ, ਇਸੇ ਪਿੰਡ ਦਾ ਹੀ ਕੰਮ ਸ਼ੁਰੂ ਕਰਨ ਲੱਗੇ ਸੀ, ਤਾਂਹੀਓ ਮਾਲ ਪੱਟਿਆ ਥੱਲੋਂ ਤੇ ਉਹ ਅਚਾਨਕ ਮੀਂਹ ਦੇ ਦੋ ਮੀਂਹ ਪੈ ਗਏ, ਉਹਦੇ ਕਰਕੇ ਆਹ ਪ੍ਰੋਬਲਮ ਆ।
ਸਹਿਮਤੀ ਬਣ ਗਈ ਜੀ ਹੁਣ?
ਬਸ ਹਾਂਜੀ, ਸਹਿਮਤੀ ਬਣ ਗਈ ਹੈ। ਇਹਨਾਂ ਨੂੰ ਦੱਸਤਾ ਪਿੰਡ ਵਾਲਿਆਂ ਨੂੰ ਵੀ ਤੁਹਾਡੇ ਕਾ- ਇਹ- ਇੱਥੇ ਹੀ ਕੰਮ ਚੱਲੂਗਾ, ਹੋਰ ਕਿਤੇ ਅਸੀਂ ਕੰਮ ਨਹੀਂ ਚਲਾਉਣਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਬੂਟਾ ਭੁੱਲਰ ਤੇ ਤੁਸੀਂ ਵੇਖ ਰਹੇ ਹੋ sach bolda news ਚੈਨਲ, ਜੋ ਕਿ ਮੇਰੇ ਬਹੁਤ ਅਜ਼ੀਜ਼ ਸੱਜਣ ਬਲਕਰਨ ਕੌਲਧਾਰ ਜੋ ਇਸ ਚੈਨਲ ਨੂੰ ਚਲਾਉਂਦੇ ਨੇ ਤੇ ਪੰਜਾਬ ਭਰ ਦੇ ਵਿੱਚ ਜਿੰਨਾ ਏਰੀਆ ਪੰਜਾਬ ਦਾ, ਉਹਦੇ ਵਿੱਚ ਜਿੰਨੇ ਵੀ ਵੱਖ-ਵੱਖ ਜ਼ਿਲ੍ਹੇ ਨੇ, ਉਹ ਸਾਰਿਆਂ ਨੂੰ ਇਹ ਕਵਰ ਕਰਦੇ ਨੇ। ਜਿੰਨੀਆਂ ਵੀ ਖਬਰਾਂ ਹੁੰਦੀਆਂ ਨੇ, ਜਿੰਨੇ ਵਿਸ਼ੇ ਮੁੱਦੇ ਹੁੰਦੇ ਨੇ, ਚਾਹੇ ਖਬਰ ਨਿਊਜ਼ ਬੈਡ ਹੋਵੇ ਜਾਂ ਅੱਛੀ ਹੋਵੇ, ਮੇਲਾ ਹੋਵੇ, ਸਾਰਿਆਂ ਨੂੰ ਕਵਰ ਕਰਦੇ ਨੇ। ਸੋ ਫਟਾਫਟ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਲਾਜਵਾਬ ਖਬਰਾਂ ਹੁੰਦੀਆਂ ਨੇ, ਲਾਜਵਾਬ ਮਤਲਬ ਚੀਜ਼ਾਂ ਤੁਹਾਨੂੰ ਇਹ ਦਿਖਾਉਂਦੇ ਰਹਿੰਦੇ ਨੇ ਔਰ ਬਹੁਤ ਸਾਰੇ ਵਿਸ਼ੇ ਹੁੰਦੇ ਨੇ ਔਰ ਕਈ ਵਾਰ ਬੈਡ ਨਿਊਜ਼ ਦੇ ਵਿੱਚੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ, ਬਹੁਤ ਚੀਜ਼ਾਂ ਹੀ ਖਬਰਾਂ ਦੇ ਵਿੱਚੋਂ ਸਿੱਖਦੇ ਆ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਈ ਜੀ ਹੁਣੀ ਬਹੁਤ ਮਿਹਨਤ ਕਰਦੇ ਨੇ ਇਸ ਚੈਨਲ ਦੇ ਉੱਪਰ। ਤੁਹਾਨੂੰ ਘਰੇ ਬੈਠਿਆਂ ਨੂੰ ਤੁਹਾਡੀ ਝੋਲੀ ਦੇ ਵਿੱਚ ਬਹੁਤ ਪਿਆਰੀਆਂ ਪਿਆਰੀਆਂ ਖਬਰਾਂ, ਬਹੁਤ ਚੰਗੀਆਂ ਖਬਰਾਂ, ਬਹੁਤ ਮਾੜੀਆਂ ਵੀ ਖਬਰਾਂ ਲਿਆਉਂਦੇ ਨੇ, ਪਰ ਆਫਟਰ ਆਲ ਨਿਊਜ਼ ਚੈਨਲ ਦਾ ਕੰਮ ਇਹੀ ਹੁੰਦਾ ਆ। ਸੋ ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰ ਲਓ, sach bolda news channel. Thank you so much.